19 ਤਰੀਕ ਦਾ ਇਕੱਠ ਤੁਸੀਂ ਇੱਕ ਬੁਲਾ ਰਹੇ ਹੋ, ਉਹ ਕਿੱਥੇ ਇਕੱਠ ਬੁਲਾ ਰਹੇ ਹੋ? ਕੀ ਕਾਰਨ ਹੈ ਕਿ ਤੁਹਾਨੂੰ ਇਹ ਸਭ ਇਕੱਤਰਤਾ ਕਰਨ ਦੀ ਜ਼ਰੂਰਤ ਪਈ? ਭਾਈ Amritpal ਸਿੰਘ ਹੋਣਾ ਦੇ NSA ਦੀ ਜੇਕਰ ਗੱਲ ਕਰੀਏ, ਉਹਦੀ ਸੁਣਵਾਈ ਵੀ ਅੱਗੇ ਹੋਰ ਟਾਲ ਦਿੱਤੀ ਗਈ ਹੈ, ਉਹਨੂੰ ਹੁਣ ਤੁਸੀਂ ਕਿਵੇਂ ਦੇਖਦੇ ਹੋ?
ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਉਹ ਇਕੱਠ ਕਰਨ ਜਾ ਰਹੇ ਹਾਂ, ਉਹ ਕਿਉਂ ਉੱਥੇ ਬਹੁਤ ਵੱਡਾ ਜੋੜ ਮੇਲਾ ਵਾ। ਉਹਦੇ 'ਚ ਅਸੀਂ ਇਹ ਸੰਗਤਾਂ ਨੂੰ ਜਿਹੜਾ ਇਹ ਸਾਡੇ ਖਿਲਾਫ ਜੋ ਵੀ ਸਾਜ਼ਿਸ਼ਾਂ ਹੋ ਰਹੀਆਂ, ਸਾਡੇ ਪੰਜਾਬ ਦੇ ਖਿਲਾਫ, ਸਿੱਖਾਂ ਦੀ ਜੋ ਸੁਣਵਾਈ, ਸਾਡੇ ਕਿਸਾਨਾਂ ਦੀ ਸੁਣਵਾਈ ਨਹੀਂ ਹੋ ਰਹੀ, ਸਾਡੇ ਬੰਦੀ ਸਿੰਘਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਬੇਅਦਬੀ ਦੇ ਮਾਮਲਿਆਂ 'ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਉਹਦੇ ਇਹ ਵਿਰੋਧ 'ਚ ਹੀ ਸਾਨੂੰ ਸੰਗਤਾਂ ਦਾ ਪਹਿਲਾਂ ਤੋਂ ਬੜਾ ਦਬਾਅ ਸੀ, ਤੁਸੀਂ ਅੱਗੇ ਕੋਈ ਪ੍ਰੋਗਰਾਮ ਦਿਓ, ਤਾਂ ਅਸੀਂ ਇਹ ਮੌਕੇ ਦੀ ਸਾਰਿਆਂ ਜਣਿਆਂ ਰਲ ਮਿਲ ਕੇ ਚੋਣ ਕੀਤੀ ਹੈ।
ਅੱਛਾ, ਇੱਕ ਬੰਦੇ ਦੇ ਵੱਲੋਂ ਪਟੀਸ਼ਨ ਵੀ ਦਾਇਰ ਕੀਤੀ ਗਈ ਹੈ Amritpal ਸਿੰਘ ਹੋਣਾ ਦੀ ਸਦੱਸਿਅਤਾ, ਕਹਿੰਦੇ ਕਿ ਜਿਹੜਾ ਖਰਚ ਕੀਤਾ ਇਹਨਾਂ ਨੇ ਉਹ ਵੀ ਲੁਕਾਇਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੁਕਾਈਆਂ, ਨਾਮਾਂਕਨ ਪੱਤਰ ਵੀ ਅੱਧਾ ਅਧੂਰਾ ਭਰਿਆ ਗਿਆ। ਉਸ ਪਟੀਸ਼ਨ ਨੂੰ ਕਿਵੇਂ ਚੈਲੰਜ ਦੇਖਦੇ ਹੋ? ਆਪਣੇ ਲਈ ਲੱਗਦਾ ਕਿ ਉਹਦੇ ਨਾਲ ਕੁਝ ਨੈਗੇਟਿਵ ਇੰਪੈਕਟ ਪੈ ਸਕਦੇ ਆ?
ਲੋਕਾਂ ਵੱਲੋਂ ਤਾਂ ਉਹ ਇਸ ਚੀਜ਼ ਦਾ ਬਹੁਤ ਵਿਰੋਧ ਹੋ ਰਿਹਾ ਕਿ ਉਹਨਾਂ ਨੂੰ ਅੰਦਰ ਰੱਖਿਆ ਜਾ ਰਿਹਾ, ਤੇ ਕੁਝ ਪੋਲੀਟੀਕਲ ਧਿਰਾਂ ਜਿਹੜੀਆਂ ਵਾ, ਜਿਨ੍ਹਾਂ ਦੇ ਕੋਈ ਮਤਲਬ ਆਪਣੇ ਮੰਤਵ ਆ, ਉਹ ਇਸ ਕਰਕੇ ਇਸ ਚੀਜ਼ ਨੂੰ ਇਗਨੋਰ ਕਰ ਰਹੀਆਂ, ਇਸ ਚੀਜ਼ ਨੂੰ ਦਬਾ ਰਹੀਆਂ।
ਹਰਪ੍ਰੀਤ ਹੋਣਾ ਦੇ ਨਾਲ ਇਹ ਕੇਸ ਹੁੰਦਾ ਹੈ, ਗ੍ਰਿਫਤਾਰੀ ਹੁੰਦੀ ਹੈ, ਫਿਰ ਉਹ ਮਤਲਬ ਬੇਲ ਤੇ ਬਾਹਰ ਆ ਜਾਂਦੇ ਨੇ। ਇਹ ਸਾਰਾ ਕੁਝ ਇਸ ਮੈਟਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਸਭ ਕਿਉਂ ਮਤਲਬ ਕੀਤਾ ਜਾ ਰਿਹਾ? ਕਿਉਂਕਿ ਇੱਕ ਪਾਸੇ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਬਰਾਮਦਗੀ ਕੀਤੀ ਹੈ, ਪਰਿਵਾਰਕ ਜੀਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਪੁਲਿਸ ਜਿਹੜੀ ਹੈ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਪਈ ਹੈ। ਕਾਰਨ ਕੀ ਸਮਝਦੇ ਹੋ, ਕਿਸ ਕਰਕੇ ਸਭ ਹੋਇਆ?
ਇਹ ਸਾਰਾ ਜੀ ਸਾਡੇ ਪਰਿਵਾਰ ਨੂੰ ਉਹਨਾਂ ਦੀ ਆਵਾਜ਼ ਬੰਦ ਕਰਨ ਵਾਸਤੇ ਕੀਤਾ ਜਾ ਰਿਹਾ। ਇਹ ਸਾਡੇ ਪਰਿਵਾਰ ਨੂੰ ਹੀ ਕਿਉਂ ਬਦਨਾਮ ਕਰਨ ਦੀ, ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਇਹ ਜੀ ਸਰਕਾਰਾਂ ਦੀ ਜ਼ਿਆਦਤੀ ਆ ਜੀ। ਮੇਰੇ ਖਿਆਲ ਹੈ ਕਿ ਜੇ ਕਾਨੂੰਨੀ ਤੌਰ 'ਤੇ ਵੀ ਉਹਨਾਂ ਨੂੰ ਇਹਨਾਂ ਨਾਲ ਲੰਮਾ ਤਰੀਕਾਂ ਦੇਣ ਦਾ, ਤਾਂ ਮੇਰੇ ਖਿਆਲ ਕਿ ਉਸ ਟਾਈਮ ਇਹਨੂੰ ਲੰਮਾ ਟਾਈਮ ਲਮਕਾਇਆ ਜਾਵੇ, ਉਹਨਾਂ ਨੂੰ ਵੱਧ ਤੋਂ ਵੱਧ ਟਾਈਮ ਜੇਲ੍ਹ 'ਚ ਰੱਖਿਆ ਜਾਵੇ, ਇਹ ਚੀਜ਼ਾਂ ਹੀ ਹੋ ਰਹੀਆਂ।
ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ Amritpal ਸਿੰਘ ਦੇ ਪਿਤਾ ਸਾਡੇ ਨਾਲ ਮੌਜੂਦ ਨੇ। ਜਲੰਧਰ ਦੇ ਵਿੱਚ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਵੀ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਬਾਪੂ ਜੀ, ਮੁੱਦੇ ਕਿਹੜੇ ਸੀ ਅੱਜ ਜਿਨ੍ਹਾਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੁੱਦੇ ਪੰਜਾਬ ਦੇ ਬਹੁਤ ਹੈ ਜੀ। ਲਾਅ ਐਂਡ ਆਰਡਰ ਦਾ ਮੁੱਦਾ ਵਾ, ਬਾਕੀ ਨਸ਼ਿਆਂ ਨਾਲ ਬਹੁਤ ਨੌਜਵਾਨੀ ਦਿਨ ਦਿਨ ਪਤਾ ਨਹੀਂ ਕਿੰਨੇ ਨੌਜਵਾਨ ਆਪਣੀ ਜਾਨਾਂ ਖੋ ਰਹੇ ਆ। ਇਸ ਕਰਕੇ ਬਾਕੀ ਜੋ ਸਾਡੇ ਸਿੱਖਾਂ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ, ਇੱਕ Amritpal ਦੇ ਐਡੀ ਵੱਡੇ ਬਹੁਮਤ ਨਾਲ ਜਿੱਤਣ ਦੇ ਬਾਵਜੂਦ ਵੀ ਉਹਨੂੰ ਜੇਲ੍ਹ 'ਚ ਡੱਕਿਆ ਹੋਇਆ। ਅਤੇ ਮੇਰਾ ਖਿਆਲ ਹੈ ਕਿ ਅਸੀਂ ਸਿੱਖ ਸੰਗਤਾਂ ਦਾ ਸਾਡੇ ਉੱਪਰ ਬਹੁਤ ਦਬਾਅ ਸੀ, ਤੁਸੀਂ ਕੋਈ ਪ੍ਰੋਗਰਾਮ ਕਰੋ, ਅਤੇ ਅਸੀਂ ਉਹਨਾਂ ਦੀ ਰਾਏ ਦੇ ਅਨੁਸਾਰ ਹੀ ਇਹ ਸਾਰਾ ਪ੍ਰੈਸ ਕਾਨਫਰੰਸ ਕਰਕੇ 19 ਤਰੀਕ ਦੀ ਇੱਕ ਇਕੱਤਰਤਾ ਰੱਖੀ ਆ। ਉਹਦੇ 'ਚ ਅਸੀਂ ਸਾਰਿਆਂ ਦੀ ਰਾਏ ਲੈ ਕੇ ਆਉਣ ਵਾਲੇ ਸਮੇਂ ਲਈ ਸਾਨੂੰ ਕਿਹੋ ਜਿਹਾ ਕੋਈ ਸੰਘਰਸ਼ ਵਿੱਢਣਾ ਚਾਹੀਦਾ ਜੇ ਸਾਡੀ ਸਰਕਾਰ ਨਹੀਂ ਗੱਲ ਸੁਣਦੀ।
ਸਭ ਤੋਂ ਪਹਿਲਾਂ ਗੱਲ ਭਾਈ Amritpal ਹੋਣਾ ਦੀ ਹੀ ਕਰ ਲੈਂਦੇ ਹਾਂ। ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਚੁਣੇ ਗਏ ਨੇ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਚਰਨਜੀਤ ਸਿੰਘ ਚੰਨੀ ਹੋਣਾ ਦੇ ਵੱਲੋਂ ਵੀ ਸੰਸਦ 'ਚ ਉਹਨਾਂ ਲਈ ਮੁੱਦਾ ਚੁੱਕਿਆ ਗਿਆ ਸੀ। ਇੱਥੇ ਤੱਕ ਜਿਹੜੀ ਸਰਕਾਰ ਹੈਗੀ ਹੈ ਪੰਜਾਬ ਦੀ, ਉਹ ਇਸ ਤੋਂ ਥੋੜ੍ਹਾ ਜਿਹਾ ਉਲਟ ਚੱਲ ਰਹੀ ਹੈ। ਇੱਕ ਪਾਸੇ ਵਿਰੋਧ ਹੋ ਰਿਹਾ, ਇੱਕ ਪਾਸੇ ਜਿਹੜਾ ਉਹਨਾਂ ਨੂੰ ਸਮਰਥਨ ਦਿੱਤਾ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਸਭ ਕਾਰਗੁਜ਼ਾਰੀ?
ਇਹ ਚੀਜ਼ ਹੈ ਕਿ ਲੋਕਾਂ ਵੱਲੋਂ ਤਾਂ ਉਹ ਇਸ ਚੀਜ਼ ਦਾ ਬਹੁਤ ਵਿਰੋਧ ਹੋ ਰਿਹਾ ਕਿ ਉਹਨਾਂ ਨੂੰ ਅੰਦਰ ਰੱਖਿਆ ਜਾ ਰਿਹਾ, ਅਤੇ ਕੁਛ ਪੋਲੀਟੀਕਲ ਧਿਰਾਂ ਜਿਹੜੀਆਂ ਵਾ, ਜਿਨ੍ਹਾਂ ਦੇ ਕੋਈ ਮਤਲਬ ਆਪਣੇ ਮੰਤਵ ਆ, ਉਹ ਇਸ ਕਰਕੇ ਇਸ ਚੀਜ਼ ਨੂੰ ਇਗਨੋਰ ਕਰ ਰਹੀਆਂ, ਇਸ ਚੀਜ਼ ਨੂੰ ਦਬਾ ਰਹੀਆਂ। ਅਤੇ ਇਹ ਬਹੁਤ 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 ਲੋਕਾਂ ਦੀ, ਇੱਕ ਤਾਂ ਲੋਕਾਂ ਨੇ ਵੋਟਾਂ ਪਾ ਕੇ ਵੀ ਇਹ ਦੱਸ ਦਿੱਤਾ ਕਿ ਅਸੀਂ Amritpal ਨੂੰ ਇੱਥੇ ਲਿਆਉਣਾ ਚਾਹ ਰਹੇ ਹਾਂ, ਅਤੇ ਦੂਸਰਾ ਜਿਹੜੇ ਹੋਰ ਵੀ ਬਹੁਤ ਲੋਕ ਜਿਹੜੇ ਆ ਕਿ ਉਹਨਾਂ ਨੂੰ ਪਿਆਰ ਕਰਦੇ ਆ, ਕਿ ਉਹਨਾਂ ਨੂੰ ਇੱਕ ਉਮੀਦ ਆ ਕਿ ਨਸ਼ਿਆਂ ਤੋਂ ਜੇ ਪੰਜਾਬ ਨੂੰ ਬਚਾਇਆ ਜਾ ਸਕਦਾ ਤਾਂ ਕੋਈ Amritpal ਇੱਕ ਉਹਨਾਂ ਨੂੰ ਉਮੀਦ ਦੀ ਕਿਰਨ ਹੈ।
ਅੱਛਾ, ਬੀਤੇ ਦਿਨਾਂ ਦੇ ਵਿੱਚ ਹੀ ਹਰਪ੍ਰੀਤ ਹੋਣਾ ਦੇ ਨਾਲ ਇਹ ਕੇਸ ਹੁੰਦਾ ਹੈ, ਗ੍ਰਿਫਤਾਰੀ ਹੁੰਦੀ ਹੈ, ਫਿਰ ਉਹ ਮਤਲਬ ਬੇਲ ਤੇ ਬਾਹਰ ਆ ਜਾਂਦੇ ਨੇ। ਇਹ ਸਾਰਾ ਕੁਝ ਇਸ ਮੈਟਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਸਭ ਕਿਉਂ ਮਤਲਬ ਕੀਤਾ ਜਾ ਰਿਹਾ? ਕਿਉਂਕਿ ਇੱਕ ਪਾਸੇ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਬਰਾਮਦਗੀ ਕੀਤੀ ਹੈ, ਪਰਿਵਾਰਕ ਜੀਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਪੁਲਿਸ ਜਿਹੜੀ ਹੈ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਪਈ ਹੈ। ਕਾਰਨ ਕੀ ਸਮਝਦੇ ਹੋ, ਕਿਸ ਕਰਕੇ ਇਹ ਸਭ ਹੋਇਆ?
ਇਹ ਸਾਰਾ ਜੀ ਸਾਡੇ ਪਰਿਵਾਰ ਨੂੰ ਉਹਨਾਂ ਦੀ ਆਵਾਜ਼ ਬੰਦ ਕਰਨ ਵਾਸਤੇ ਕੀਤਾ ਜਾ ਰਿਹਾ। ਇਹ ਚੀਜ਼ਾਂ ਕਿ ਤੁਸੀਂ ਦੇਖੋ, ਇੱਕ ਪਹਿਲਾਂ ਕਹਿ ਰਹੇ ਸੀ ਕਿ ਉਹਨਾਂ ਕੋਲ ਕਿਹੜੀ ਕੀ ਉਹ ਡਰੱਗ ਹੈ, ਇਸ ਕੋਈ ਪਤਾ ਨਹੀਂ ਕੀ ਨਾਮ ਆ, ਉਹ ਪੜੀ। ਹੁਣ ਉਹਨਾਂ ਦੇ ਜਿਹੜੇ ਪੇਪਰਾਂ 'ਚ ਹੈ ਕਿ ਉਹਨਾਂ ਦੇ ਕੋਈ ਪਾਊਡਰ ਪਾਇਆ ਗਿਆ, ਅਤੇ ਇਹੋ ਜਿਹੀਆਂ ਚੀਜ਼ਾਂ ਮੇਰੇ ਮਤਲਬ ਇਹ ਏਡੇ ਏਡੇ ਵੱਡੇ ਲੈਵਲ 'ਤੇ ਉਹਨੂੰ ਹਾਈਲਾਈਟ ਕਰ ਰਹੇ ਆ। ਇੱਕ ਉਹ 2-4 ਗ੍ਰਾਮ ਦੇ ਉੱਪਰ ਕਹਿ ਰਿਹਾ ਕਿ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਪੰਜਾਬ 'ਚ ਕਿਲੋਆਂ ਦੇ ਹਿਸਾਬ ਨਾਲ, ਟੰਨਾਂ ਦੇ ਹਿਸਾਬ ਨਾਲ ਇਹ ਚੀਜ਼ਾਂ ਹੋ ਰਹੀਆਂ, ਕਿੰਨੇ ਲੋਕ ਮਾਰੇ, ਉੱਧਰ ਕਿਸ ਦਾ ਧਿਆਨ ਕਿਉਂ ਨਹੀਂ ਜਾ ਰਿਹਾ? ਇਹ ਸਾਡੇ ਪਰਿਵਾਰ ਨੂੰ ਹੀ ਕਿਉਂ ਬਦਨਾਮ ਕਰਨ ਦੀ, ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ?
ਅੱਛਾ ਬਾਪੂ ਜੀ, ਥੋੜ੍ਹੀ ਜਿਹੀ ਰਾਜਨੀਤੀ ਦੀ ਗੱਲ ਕਰ ਲੈਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਖੇਤਰੀ ਪਾਰਟੀ ਪੰਜਾਬ ਦੀ ਹੈ, ਜਿਹਦੇ ਤੇ ਲੋਕ ਯਕੀਨ ਵੀ ਬਹੁਤ ਜ਼ਿਆਦਾ ਕਰਦੇ ਨੇ। ਮੁੜ ਤੋਂ ਇਹਨੂੰ ਸੁਰਜੀਤ ਕਰਨ ਦੀ ਲੋੜ ਹੈ, ਕਿਉਂਕਿ ਲੀਡਰਾਂ ਦੇ ਕਰਕੇ ਥੋੜ੍ਹਾ ਖਾਤਮੇ ਵਾਲੀ ਪਾਸੇ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ, ਤੁਹਾਡੀ ਸ਼ਮੂਲੀਅਤ ਕੀ ਰਹੇਗੀ ਹੈ, ਕੀ ਕੁਝ ਤੁਹਾਨੂੰ ਲੋਕਾਂ ਨੂੰ ਕਰਨਾ ਚਾਹੀਦਾ ਇਹਨੂੰ ਸੁਰਜੀਤ ਕਰਨ ਵਾਸਤੇ?
ਨਹੀਂ, ਇਹ ਜੀ ਸਾਡੇ ਵੱਡਿਆਂ ਵਡੇਰਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਨਾਲ, ਸ਼ਹਾਦਤਾਂ ਦੇ ਕੇ ਇਸ ਪਾਰਟੀ ਨੂੰ ਇਸ ਮੁਕਾਮ 'ਤੇ ਪਹੁੰਚਾਇਆ ਸੀ। ਪਰ ਕੁਛ ਜਦੋਂ ਪਰਿਵਾਰਵਾਦ ਇਹ 'ਤੇ ਭਾਰੂ ਹੋ ਗਿਆ ਅਤੇ ਉਦੋਂ ਇਹਦੀ ਜਿਹੜੀ ਕ੍ਰੈਡੀਬਿਲਟੀ ਸੀ ਉਹ ਇੱਕਦਮ ਖਤਮ ਹੋ ਗਈ। ਹੁਣ ਲੋਕ ਇਹਨੂੰ ਦੂਜੀਆਂ ਪਾਰਟੀਆਂ ਤੋਂ ਵੀ ਘਟੀਆ ਪਾਰਟੀ ਸਮਝਣ ਲੱਗ ਪਏ। ਇਹ ਮੇਰਾ ਖਿਆਲ ਹੈ ਕਿ ਸਾਡੇ ਲੀਡਰਾਂ ਦੀ ਨਾਕਾਮੀ ਸੀਗੀ, ਅਤੇ ਅਸੀਂ ਚਾਹਾਂਗੇ ਕਿ ਜਿਹੜੇ ਸਾਡੇ ਵੱਡਿਆਂ ਵਡੇਰਿਆਂ ਨੇ ਪਾਰਟੀ ਨੂੰ ਸਿਰਜਿਆ, ਇੱਥੋਂ ਤੱਕ ਪਹੁੰਚਾਇਆ, ਉਹਨੂੰ ਅਸੀਂ ਦੁਬਾਰਾ ਸੁਰਜੀਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹ ਉਸੇ ਮੁਕਾਮ 'ਤੇ ਦੁਬਾਰਾ ਫਿਰ ਪਹੁੰਚ ਸਕੀਏ।
ਅੱਛਾ, ਭਾਈ Amritpal ਸਿੰਘ ਹੋਣਾ ਦੇ NSA ਦੀ ਜੇਕਰ ਗੱਲ ਕਰੀਏ, ਉਹਦੀ ਸੁਣਵਾਈ ਵੀ ਅੱਗੇ ਹੋਰ ਟਾਲ ਦਿੱਤੀ ਗਈ ਹੈ, ਉਹਨੂੰ ਹੁਣ ਤੁਸੀਂ ਕਿਵੇਂ ਦੇਖਦੇ ਹੋ?
ਇਹ ਜੀ ਸਰਕਾਰਾਂ ਦੀ ਜ਼ਿਆਦਤੀ ਆ ਜੀ। ਮੇਰਾ ਖਿਆਲ ਹੈ ਕਿ ਜੇ ਕਾਨੂੰਨੀ ਤੌਰ 'ਤੇ ਵੀ ਉਹਨਾਂ ਨੂੰ ਇਹਨਾਂ ਨਾਲ ਲੰਮਾ ਤਰੀਕਾਂ ਦੇਣ ਦਾ, ਤਾਂ ਮੇਰਾ ਖਿਆਲ ਕਿ ਉਸ ਟਾਈਮ ਇਹਨੂੰ ਲੰਮਾ ਟਾਈਮ ਲਮਕਾਇਆ ਜਾਵੇ, ਉਹਨਾਂ ਨੂੰ ਵੱਧ ਤੋਂ ਵੱਧ ਟਾਈਮ ਜੇਲ੍ਹ 'ਚ ਰੱਖਿਆ ਜਾਵੇ, ਇਹ ਚੀਜ਼ਾਂ ਹੀ ਹੋ ਰਹੀਆਂ।
ਅੱਛਾ, ਰਵਨੀਤ ਬਿੱਟੂ ਹੋਣਾ ਨੇ ਵੀ ਕਿਹਾ ਸੀਗਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਉਹ ਸੈਂਟਰ ਦੇ ਨਾਲ ਗੱਲ ਕਰਨਗੇ। ਕੀ ਰਵਨੀਤ ਬਿੱਟੂ ਹੋਣਾ ਨਾਲ ਕੋਈ ਮੁਲਾਕਾਤ ਹੋਈ ਹੈ ਜਾਂ ਕਦੇ ਗੱਲ ਹੋਈ ਤੁਹਾਡੇ ਨਾਲ ਉਹਨਾਂ ਦੀ?
ਮੇਰਾ ਖਿਆਲ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ 'ਚ ਸਭ ਤੋਂ ਵੱਡਾ ਰੋੜਾ ਰਵਨੀਤ ਬਿੱਟੂ ਜੀ ਰਹੇ ਆ, ਅਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਹੁਣ ਵੀ ਫਿਰ ਦੁਬਾਰਾ ਮੇਰੇ ਖਿਆਲ ਪਹਿਲਾਂ ਕੁਛ ਦਿਨ ਉਹਨਾਂ ਨੇ ਇਹੋ ਜਿਹਾ ਬਿਆਨ ਦਿੱਤਾ ਸੀ ਕਿ ਮੈਂ ਨਹੀਂ ਰੋੜਾ ਬਣੂੰਗਾ, ਪਰ ਹੁਣ ਫਿਰ ਵੀ ਕਈ ਵਾਰ ਉਹਨਾਂ ਦੇ ਬਿਆਨ ਇਹੋ ਜਿਹੇ ਆ ਰਹੇ ਆ ਕਿ ਮੇਰਾ ਖਿਆਲ ਹੈ ਕਿ ਉਹ ਚਾਹੁੰਦੇ ਨਹੀਂ ਕਿ ਬੰਦੀ ਸਿੰਘ ਰਿਹਾਅ ਹੋਣ।
ਅੱਛਾ, ਇੱਕ ਬੰਦੇ ਦੇ ਵੱਲੋਂ ਪਟੀਸ਼ਨ ਵੀ ਦਾਇਰ ਕੀਤੀ ਗਈ ਹੈ Amritpal ਸਿੰਘ ਹੋਣਾਂ ਦੀ ਸਦੱਸਿਅਤਾ, ਕਹਿੰਦੇ ਕਿ ਜਿਹੜਾ ਖਰਚ ਕੀਤਾ ਇਹਨਾਂ ਨੇ ਉਹ ਵੀ ਲੁਕਾਇਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੁਕਾਈਆਂ, ਨਾਮਾਂਕਨ ਪੱਤਰ ਵੀ ਅੱਧਾ ਅਧੂਰਾ ਭਰਿਆ ਗਿਆ। ਉਸ ਪਟੀਸ਼ਨ ਨੂੰ ਕਿਵੇਂ ਚੈਲੰਜ ਦੇਖਦੇ ਹੋ? ਆਪਣੇ ਲਈ ਲੱਗਦਾ ਕਿ ਉਹਦੇ ਨਾਲ ਕੁਝ ਨੈਗੇਟਿਵ ਇੰਪੈਕਟ ਪੈ ਸਕਦੇ ਆ?
ਨਹੀਂ, ਇਹ ਜੀ ਇਹ ਜਿਹੜੇ ਉਹ ਪ੍ਰੋਪੋਗੰਡਾ ਕਰਨ ਵਾਲੇ, ਉਹਨਾਂ ਦਾ ਵਿਰੋਧ ਕਰਨ ਵਾਲੇ, ਇਹੋ ਜਿਹੀਆਂ ਚੀਜ਼ਾਂ ਚੱਲਦਾ ਹੀ ਆ। ਉਹ ਜੋ ਚੋਣ ਕਮਿਸ਼ਨ ਨੇ ਜੋ ਉਹਨਾਂ ਨੇ ਉਹ ਨੋਮੀਨੇਸ਼ਨ ਉਹਨਾਂ ਦੇ ਸਹੀ ਸੀ ਤੇ ਤਾਂ ਹੀ ਉਹਨਾਂ ਨੇ ਫਾਈਲ ਕੀਤੇ। ਤੇ ਮੇਰਾ ਖਿਆਲ ਹੈ ਕਿ ਬੇਲੋੜ ਉਹਨਾਂ ਦੇ ਕੋਈ ਡੇਲੀ ਖਰਚੇ ਦੀਆਂ ਰਿਪੋਰਟਾਂ ਵੀ ਉਹ ਡੇਲੀ ਲੈਂਦੇ ਸੀਗੇ, ਸਾਰਾ ਕੁਛ ਇੱਕ ਬੜਾ ਪਾਰਦਰਸ਼ੀ ਸੀ, ਉਹ ਸੰਗਤਾਂ ਨੇ ਕੀਤਾ। ਉਹ ਕਿ ਇੱਕ ਇੱਕ ਅਸੀਂ ਘਰ ਤੋਂ ਤੇ ਕੀਤਾ ਨਹੀਂ, ਉਹ ਸੰਗਤਾਂ ਦੇ ਸਾਹਮਣੇ ਸਾਰਾ ਕੁਛ। ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਮੇਰਾ ਖਿਆਲ ਬੇਲੋੜੀਆਂ ਐਵੇਂ ਇਹ ਸਮੇਂ ਨੂੰ ਉਲਝਾਉਣ ਵਾਸਤੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਉਹਨਾਂ ਦੇ ਲੋਕ ਵਿਸ਼ਵਾਸ ਨਹੀਂ ਕਰਦੇ।
ਆਖਰੀ ਸਵਾਲ ਪੁੱਛਣਾ ਚਾਹਾਂਗੀ, 19 ਤਰੀਕ ਦਾ ਇਕੱਠ ਤੁਸੀਂ ਇੱਕ ਬੁਲਾ ਰਹੇ ਹੋ, ਉਹ ਕਿੱਥੇ ਇਕੱਠ ਬੁਲਾ ਰਹੇ ਹੋ, ਕੀ ਕਾਰਨ ਹੈ ਕਿ ਤੁਹਾਨੂੰ ਇਹ ਸਭ ਇਕੱਤਰਤਾ ਕਰਨ ਦੀ ਜ਼ਰੂਰਤ ਪਈ ਹੈ?
ਅਸੀਂ ਜੀ ਇਹ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ 'ਤੇ ਉਹ ਇਕੱਠ ਕਰਨ ਜਾ ਰਹੇ ਹਾਂ। ਉਹ ਕਿਉਂ ਉੱਥੇ ਬਹੁਤ ਵੱਡਾ ਜੋੜ ਮੇਲਾ ਵਾ ਤੇ ਉਹਦੇ 'ਚ ਅਸੀਂ ਇਹ ਸੰਗਤਾਂ ਨੂੰ ਜਿਹੜਾ ਇਹ ਸਾਡੇ ਖਿਲਾਫ ਜੋ ਵੀ ਸਾਜ਼ਿਸ਼ਾਂ ਹੋ ਰਹੀਆਂ, ਸਾਡੇ ਪੰਜਾਬ ਦੇ ਖਿਲਾਫ, ਸਿੱਖਾਂ ਦੀ ਜੋ ਸੁਣਵਾਈ, ਸਾਡੇ ਕਿਸਾਨਾਂ ਦੀ ਸੁਣਵਾਈ ਨਹੀਂ ਹੋ ਰਹੀ, ਸਾਡੇ ਬੰਦੀ ਸਿੰਘਾਂ ਦੀ ਕੋਈ ਸੁਣਵਾਈ ਨਹੀਂ, ਬੇਅਦਬੀ ਦੇ ਮਾਮਲਿਆਂ 'ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਉਹਦੇ ਇਹ ਵਿਰੋਧ 'ਚ ਹੀ ਸਾਨੂੰ ਸੰਗਤਾਂ ਦਾ ਪਹਿਲਾਂ ਤੋਂ ਬੜਾ ਦਬਾਅ ਸੀ, ਤੁਸੀਂ ਅੱਗੇ ਕੋਈ ਪ੍ਰੋਗਰਾਮ ਦਿਓ, ਤਾਂ ਅਸੀਂ ਇਹ ਮੌਕੇ ਦੀ ਸਾਰਿਆਂ ਜਣਿਆਂ ਰਲ ਮਿਲ ਕੇ ਚੋਣ ਕੀਤੀ ਹੈ। ਉਹ 'ਤੇ ਅਸੀਂ ਸਾਰੇ ਜਣੇ ਸਾਰੀਆਂ ਸੰਗਤਾਂ ਨੂੰ ਧੜੇਬਾਜ਼ੀ ਤੋਂ ਸਾਰਿਆਂ ਤੋਂ ਉੱਪਰ ਉੱਠ ਕੇ ਉੱਥੇ ਸ਼ਮੂਲੀਅਤ ਕਰਨ ਦੀ ਬੇਨਤੀ ਕਰਦੇ ਹਾਂ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਤਰਸੇਮ ਸਿੰਘ, ਜੋ ਕਿ ਭਾਈ Amritpal ਸਿੰਘ ਹੋਣਾਂ ਦੇ ਪਿਤਾ ਨੇ। ਤਾਂ 19 ਅਗਸਤ ਨੂੰ ਤੁਹਾਨੂੰ ਦੱਸ ਦਈਏ ਬਾਬਾ ਬਕਾਲਾ ਵਿਖੇ ਇੱਕ ਵੱਡੇ ਇਕੱਠ ਦਾ ਆਯੋਜਨ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਜਾਣਾ ਹੈ ਤੇ ਆਉਣ ਵਾਲੇ ਸਮੇਂ ਦੇ ਲਈ ਕੀ ਕੁਝ ਕਰਨਾ ਹੈ ਉਸ ਨੂੰ ਲੈ ਕੇ ਇੱਕ ਖਾਸ ਮੁਲਾਕਾਤ ਲੋਕਾਂ ਦੇ ਨਾਲ ਅਤੇ ਸਿੱਖ ਸੰਗਤ ਦੇ ਨਾਲ ਕੀਤੀ ਜਾਵੇਗੀ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।